ਸਤਿ ਸ਼੍ਰੀ ਅਕਾਲ ਦੋਸਤੋ, rajvir jawanda ਦੀ ਲੰਮੀ ਉਮਰ ਦੇ ਲਈ ਹਜ਼ਾਰਾਂ ਕਰੋੜਾਂ ਲੱਖਾਂ ਲੋਕਾਂ ਨੇ ਬਾਰਾਂ ਦਿਨ ਰੱਜ ਕੇ ਦੁਆਵਾਂ, ਰੱਜ ਕੇ ਅਰਦਾਸਾਂ ਕੀਤੀਆਂ, ਪਰ ਸ਼ਾਇਦ ਸਾਡੇ ਵੱਡੇ ਵੀਰ rajvir jawanda ਦੀ ਕਿਸਮਤ ਇੰਨੀ ਜ਼ਿਆਦਾ ਮਾੜੀ ਸੀ, ਇੰਨੀ ਜ਼ਿਆਦਾ ਖਰਾਬ ਸੀ ਕਿ ਲੱਖਾਂ ਕਰੋੜਾਂ ਦੁਆਵਾਂ ਨੇ ਵੀ, ਅਰਦਾਸਾਂ ਨੇ ਕੰਮ ਨਹੀਂ ਕੀਤਾ, ਜਿਸ ਕਰਕੇ ਉਹਨਾਂ ਦੀ ਬਾਰਾਂ ਦਿਨ ਹਸਪੀਟਲ ਦੇ ਵਿੱਚ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਰਹਿਣ ਤੋਂ ਬਾਅਦ ਬਹੁਤ ਹੀ ਬੇਰਹਿਮੀ ਦੇ ਨਾਲ ਮੌਤ ਹੋ ਜਾਂਦੀ ਹੈ। ਬਾਰਾਂ ਦਿਨ ਉਹਨਾਂ ਨੂੰ ਕੋਈ ਵੀ ਹੋਸ਼ ਨਹੀਂ ਆਂਦਾ, ਪਰ ਹੁਣ ਉਹਨਾਂ ਦੀ ਮੌਤ ਹੋ ਜਾਣ ਤੋਂ ਬਾਅਦ ਵੱਡੇ ਵੱਡੇ ਖੁਲਾਸੇ ਹੋ ਰਹੇ ਹਨ ਤੇ ਵੱਡੀਆਂ ਵੱਡੀਆਂ ਗੱਲਾਂ ਸਾਹਮਣੇ ਆ ਰਹੀਆਂ ਹਨ, ਜਿਹੜੀ ਹੁਣ ਨਵੀਂ ਅਪਡੇਟ ਸਾਹਮਣੇ ਆਈ ਹੈ। ਤੇ ਦੋਸਤੋ, ਦੋ ਅਜਿਹੀਆਂ ਵੱਡੀਆਂ ਖਬਰਾਂ ਸਾਹਮਣੇ ਆਈਆਂ ਹਨ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ, ਪੰਜਾਬ ਦੇ ਲੋਕਾਂ ਦੇ ਹੋਸ਼ ਉਡਾ ਕੇ ਰੱਖ ਦਿੱਤੇ। ਕਿ ਦੋਸਤੋ, ਕਿਹਾ ਜਾ ਰਿਹਾ ਹੈ ਕਿ ਜਿਹੜੀ rajvir jawanda ਦੀ ਪਤਨੀ ਹੈ, ਉਹ ਹੁਣ rajvir jawanda ਦਾ ਸੁਪਨਾ ਪੂਰਾ ਕਰੇਗੀ। ਉਹ ਸੁਪਨਾ ਇਸ ਤਰ੍ਹਾਂ ਪੂਰਾ ਕਰੇਗੀ ਕਿ ਉਹ ਪੁਲਿਸ ਦੇ ਵਿੱਚ ਸਰਕਾਰੀ ਨੌਕਰੀ ਕਰੇਗੀ ਤੇ ਸਰਕਾਰੀ ਇਮਾਨਦਾਰ ਮੁਲਾਜ਼ਮ ਬਣ ਕੇ ਉਹ ਸਰਕਾਰੀ ਮੁਲਾਜ਼ਮ ਬਣ ਕੇ ਲੋਕਾਂ ਦਾ ਭਲਾ ਕਰੇਗੀ, ਜਿਵੇਂ ਕਿ rajvir jawanda ਹਮੇਸ਼ਾ ਗਰੀਬਾਂ ਦਾ ਭਲਾ ਕਰਦਾ ਸੀ ਤੇ ਭਲਾ ਸੋਚਦਾ ਸੀ। ਇਸ ਕਰਕੇ ਹੁਣ rajvir jawanda ਦੀ ਪਤਨੀ ਆਪਣੇ ਪਤੀ rajvir jawanda ਦਾ ਇਹ ਸੁਪਨਾ ਪੂਰਾ ਕਰਨ ਜਾ ਰਹੀ ਹੈ। ਦੂਜੇ ਪਾਸੇ ਦੋਸਤੋ, ਇਹ ਗੱਲ ਵੀ ਸਾਹਮਣੇ ਆ ਰਹੀ ਹੈ ਕਿ rajvir jawanda ਦੀ ਬਾਈਕ ਦੇ ਉੱਤੇ ਇੱਕ ਕੈਮਰਾ ਲੱਗਿਆ ਹੋਇਆ ਸੀ, ਜਿਸ ਦੇ ਵਿੱਚ rajvir jawanda ਦੀ ਮੌਤ ਦੀ ਵੀਡੀਓ ਸਾਹਮਣੇ ਆਈ ਹੈ ਤੇ ਉਸ ਵੀਡੀਓ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ rajvir jawanda ਦੀ ਮੌਤ ਨਾ ਤਾਂ ਉਸਦੇ ਦੋਸਤਾਂ ਦੇ ਕਾਰਨ ਹੋਈ ਹੈ ਤੇ ਨਾ ਹੀ ਪਰਿਵਾਰ ਦੇ ਉੱਤੇ, ਜਿਹੜੀ ਮਾਂ ਦੇ ਉੱਤੇ, ਪਤਨੀ ਦੇ ਉੱਤੇ ਲੋਕਾਂ ਦੇ ਵੱਲੋਂ ਦੋਸ਼ ਲਗਾਏ ਜਾ ਰਹੇ ਹਨ ਕਿ ਜੇਕਰ ਪਤਨੀ ਜਾਂ ਮਾਂ ਉਹਨਾਂ ਦੀ ਚਾਬੀ ਕੱਢ ਕੇ ਰੱਖ ਲੈਂਦੀ ਤਾਂ rajvir jawanda ਦੀ ਮੌਤ ਨਾ ਹੁੰਦੀ। ਪਰ ਇਹਨਾਂ ਲੋਕਾਂ ਨੂੰ ਪਤਾ ਨਹੀਂ ਕਦੋਂ ਸਮਝ ਆਵੇਗੀ ਕਿ ਕਿਸੇ ਨੂੰ ਕੀ ਪਤਾ ਹੁੰਦਾ ਹੈ ਕਦੋਂ ਮੌਤ ਹੋਣੀ ਹੁੰਦੀ ਹੈ। ਜੇਕਰ ਉਹਨਾਂ ਨੂੰ ਪਤਾ ਹੁੰਦਾ ਤਾਂ ਉਹ rajvir jawanda ਦੀ ਚਾਬੀ ਉਸ ਦਿਨ ਜ਼ਰੂਰ ਕੱਢ ਲੈਂਦੀਆਂ। ਕਿਸ ਮਾਂ ਦਾ ਦਿਲ ਕਰਦਾ ਹੈ ਕਿ ਉਹ ਆਪਣੇ ਪੁੱਤ ਨੂੰ ਆਪਣੀ ਅੱਖਾਂ ਤੋਂ ਦੂਰ ਕਰ ਦੇਵੇ? ਤੇ ਦੋਸਤੋ, ਜਿਹੜੀ ਹੁਣ ਮੇਨ ਗੱਲ ਹੈ, ਜਿਹੜੀ ਇਹ ਇੱਕ ਵੀਡੀਓ rajvir jawanda ਦੇ ਮੋਟਰਸਾਈਕਲ ਦੇ ਉੱਤੇ ਲੱਗੇ ਹੋਏ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ, ਉਸਨੇ ਇਹ ਸਾਬਤ ਕਰ ਦਿੱਤਾ ਹੈ ਕਿ ਕੋਈ ਵੀ ਸਾਜ਼ਿਸ਼ ਨਹੀਂ, ਕਿਸੇ ਨੇ ਜਾਣਬੁੱਝ ਕੇ ਨਹੀਂ ਮਾਰਿਆ। rajvir jawanda ਉਸ ਦਿਨ ਰਾਈਡ ਕਰ ਰਹੇ ਸੀ, ਅਚਾਨਕ ਉਹਨਾਂ ਦੇ ਜਿਹੜੇ ਹੈਲਮਟ ਦੇ ਕੈਮਰੇ ਹੁੰਦੇ ਹਨ ਉਹ ਬੰਦ ਹੋ ਜਾਂਦੇ ਹਨ, ਤੇ ਦੋਸਤੋ, ਜਦੋਂ ਉਹ ਰਾਈਡ ਕਰਨ ਦੇ ਲਈ ਨਿਕਲਦੇ ਹਨ ਤਾਂ ਅਚਾਨਕ ਅੱਠ ਤੋਂ ਦਸ ਕਿਲੋਮੀਟਰ ਚੱਲਣ ਤੋਂ ਬਾਅਦ ਉਹਨਾਂ ਦੇ ਸਾਹਮਣੇ ਦੋ ਪਸ਼ੂ ਆ ਜਾਂਦੇ ਹਨ, ਜੋ ਆਪਸ ਦੇ ਵਿੱਚ ਟਕਰਾ ਰਹੇ ਹੁੰਦੇ ਹਨ ਤੇ ਅਚਾਨਕ rajvir jawanda ਦੀ ਬਾਈਕ ਬਹੁਤ ਜ਼ਿਆਦਾ ਤੇਜ਼ ਹੋਣ ਕਰਕੇ ਉਹਨਾਂ ਪਸ਼ੂਆਂ ਦੇ ਵਿੱਚ ਵੱਜ ਜਾਂਦੀ ਹੈ, ਜਿਸ ਤੋਂ ਬਾਅਦ ਉਹ ਬਾਈਕ ਪਸ਼ੂਆਂ ਵਿੱਚ ਵੱਜਣ ਤੋਂ ਬਾਅਦ ਬਲੈਰੋ ਗੱਡੀ ਦੇ ਵਿੱਚ ਵੱਜਦੀ ਹੈ। ਇਹ ਇੱਕ ਵੱਡਾ ਸੱਚ ਸਾਹਮਣੇ ਆਇਆ ਹੈ ਕਿ ਉਹਨਾਂ ਦੀ ਮੌਤ ਐਕਸੀਡੈਂਟ ਦੇ ਨਾਲ ਹੋਈ ਹੈ, ਪਰ ਉਸ ਤੋਂ ਬਾਅਦ ਤੁਰੰਤ ਉਹਨਾਂ ਨੂੰ ਮੁੱਢਲੀ ਸਹਾਇਤਾ ਦੋਸਤਾਂ ਦੇ ਵੱਲੋਂ ਨਹੀਂ ਦਿੱਤੀ ਗਈ, ਸਰਕਾਰੀ ਐਂਬੂਲੈਂਸ ਦੇ ਵਿੱਚ ਹਸਪੀਟਲ ਦੇ ਵਿੱਚ ਨਹੀਂ ਪਹੁੰਚਾਇਆ ਗਿਆ, ਪ੍ਰਾਈਵੇਟ ਗੱਡੀ ਦੇ ਵਿੱਚ ਲਿਜਾਇਆ ਗਿਆ। ਹੋ ਸਕਦਾ ਜੇਕਰ ਉਸ ਨੂੰ ਸਰਕਾਰੀ ਐਂਬੂਲੈਂਸ ਦੇ ਵਿੱਚ ਲਿਜਾਇਆ ਜਾਂਦਾ ਤਾਂ ਉਸ ਦੀ ਜਾਨ ਬਚ ਜਾਂਦੀ, ਕਿਉਂਕਿ ਉਸ ਦੇ ਵਿੱਚ ਇੱਕ ਡਾਕਟਰ ਮੌਜੂਦ ਹੁੰਦਾ, ਆਕਸੀਜਨ ਵੀ ਮੌਜੂਦ ਹੁੰਦੀ ਹੈ ਤੇ ਜਿਸ ਕਾਰਨ ਉਸ ਦੇ ਸਾਹ ਵੀ ਚੱਲਦੇ ਰਹਿ ਸਕਦੇ ਸੀ। ਪਰ ਹੁਣ ਇਹ ਗੱਲਾਂ ਵੀ ਸੁਣਨ ਦੇ ਵਿੱਚ ਸਾਹਮਣੇ ਆ ਰਹੀਆਂ ਹਨ ਕਿ rajvir jawanda ਤਾਂ ਉਸੇ ਥਾਂ ਤੇ ਮਰ ਚੁੱਕਿਆ ਸੀ। ਮੋਹਾਲੀ ਦੇ ਹਸਪੀਟਲ ਡਾਕਟਰਾਂ ਨੇ ਵੱਡਾ rajvir jawanda ਦੇ ਪਰਿਵਾਰ ਦੇ ਨਾਲ, ਮਾਤਾ ਦੇ ਨਾਲ, ਪੰਜਾਬੀ ਲੋਕਾਂ ਦੇ ਨਾਲ, ਉਸ ਦੀ ਪਤਨੀ ਦੇ ਨਾਲ, ਬੱਚਿਆਂ ਦੇ ਨਾਲ ਵੱਡਾ ਧੋਖਾ ਕੀਤਾ ਹੈ। ਪਰ ਦੋਸਤੋ, ਇਹ ਗੱਲ ਸਾਬਤ ਹੋ ਚੁੱਕੀ ਹੈ ਕਿ ਇਹ ਐਕਸੀਡੈਂਟ ਹੋਇਆ ਹੈ, ਇਹ ਕੋਈ ਸਾਜ਼ਿਸ਼ ਨਹੀਂ। ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।